ਗੁਰਾਇਆ ਪੁਲਿਸ ਨੇ ਦਸ ਸਾਲ ਪਹਿਲਾਂ ਗੁਰਾਇਆ ਦੇ ਪਿੰਡ ਢੇਸੀਆਂ ਕਾਹਨਾਂ ਵਿਖੇ ਹੋਏ ਕਤਲ ਕੇਸ ਵਿੱਚ ਲੋੜੀਂਦੇ ਅੱਠਵੇਂ ਦੋਸ਼ੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਦੀ ਗ੍ਰਿਫਤਾਰੀ ਦਿਖਾਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ, ਸਾਲ ਦੋ ਹਜ਼ਾਰ ਪੰਦਰਾਂ ਵਿੱਚ ਢੇਸੀਆਂ ਕਾਹਨਾਂ ਪਿੰਡ ਦੇ ਆੜ੍ਹਤੀਆ ਨਰਿੰਦਰ ਸਿੰਘ ਨਿੰਦਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਸੱਤ ਲੋਕਾਂ ਦੇ ਖਿਲਾਫ ਕਤਲ ਕੇਸ ਸਮੇਤ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਵਿੱਚ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਨ੍ਹਾਂ ਨੂੰ ਸਜ਼ਾ ਵੀ ਹੋ ਗਈ ਹੈ। ਇਸ ਮਾਮਲੇ ਵਿੱਚ ਭੁਪਿੰਦਰ ਸਿੰਘ ਉਰਫ ਭਿੰਦਾ ਵਾਸੀ ਡਵਿੰਡਾ ਹਰਿਆਣਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਭਗੌੜਾ ਚੱਲਿਆ ਆ ਰਿਹਾ ਸੀ, ਜੋ ਰਾਜਸਥਾਨ ਦੀ ਜੇਲ੍ਹ ਵਿੱਚ ਬੰਦ ਸੀ, ਜਿਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਦੀ ਗ੍ਰਿਫਤਾਰੀ ਪਾਈ ਗਈ ਹੈ।
ਕੀ ਮਾਮਲਾ ਸਾਰਾ, ਕਿਸ ਕੇਸ?
ਇੱਕ ਨਾ ਐਫ ਆਈ ਆਰ ਨੰਬਰ ਉਣੱਤਰ ਬਟਾ ਪੰਦਰਾਂ, ਤਿੰਨ ਸੌ ਦੋ ਆਈ ਪੀ ਸੀ ਤਹਿਤ ਜਿਹੜਾ ਹੈਗਾ ਥਾਣਾ ਗੁਰਾਇਆਂ ਦੇ ਵਿੱਚ ਦੋ ਹਜ਼ਾਰ ਪੰਦਰਾਂ 'ਚ ਮੁਕੱਦਮਾ ਦਰਜ ਹੋਇਆ ਸੀਗਾ। ਇਹਦੇ ਵਿੱਚ ਜਿਹੜੇ ਅੱਠ ਦੋਸ਼ੀ ਸੀਗੇ, ਜਿਨ੍ਹਾਂ 'ਚ ਇੱਕ ਦੋਸ਼ੀ ਭੁਪਿੰਦਰ ਸਿੰਘ ਏਲੀਅਸ ਭਿੰਦਾ ਵਾਸੀ ਡਵਿੰਡਾ ਹਰਿਆਣਾ ਹੁਸ਼ਿਆਰ ਅ, ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀਗਾ। ਇਹਨਾਂ ਨੇ ਇੱਥੇ ਨਰਿੰਦਰ ਸਿੰਘ ਏਲੀਅਸ ਨਿੰਦਾ ਵਾਸੀ ਕਾਹਨਾ ਢੇਸੀਆਂ ਦਾ ਇਹਦਾ ਕਤਲ ਕੀਤਾ ਸੀ, ਆੜ੍ਹਤੀਆ ਸੀਗਾ। ਉਹਦੇ ਵਿੱਚ ਇਹ ਬਾਕੀਆਂ ਨੂੰ ਸਜ਼ਾ ਹੋ ਗਈ ਸੀਗੀ। ਇਹ ਬੰਦਾ ਜਿਹੜਾ ਉੱਥੋਂ ਜਿਹੜਾ ਸਜ਼ਾ ਹੋਣ ਤੋਂ ਪਹਿਲਾਂ ਜਿਹੜਾ ਦੌੜ ਗਿਆ ਸੀਗਾ, ਭੱਜ ਗਿਆ ਸੀਗਾ ਤੇ ਇਹ ਸਾਡਾ ਪੀਓ ਚੱਲਿਆ ਆ ਰਿਹਾ ਸੀਗਾ। ਜਿਹੜਾ ਹੁਣ ਇਹ ਬੰਦਾ ਆਪਣੇ ਬਾੜਮੇਰ ਜੇਲ੍ਹ ਜਿਹੜੀ ਹੈਗੀ ਆ ਰਾਜਸਥਾਨ ਦੇ ਵਿੱਚ ਬੰਦ ਸੀਗਾ, ਜਿੱਥੋਂ ਅਸੀਂ ਲਿਆ ਕੇ ਇਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਤੇ ਇਹਦੀ ਇਹਨੂੰ ਗ੍ਰਿਫਤਾਰ ਕੀਤਾ ਆ। ਇਹਦੀ ਕੱਲ੍ਹ ਅਸੀਂ ਅਰੈਸਟ ਪਾਈ ਆ। ਇਹ ਸਾਡਾ ਪੀਓ ਖਾਤੇ 'ਚ ਬੋਲਦਾ ਸੀਗਾ ਔਰ ਇਹਦੇ ਖਿਲਾਫ ਤਕਰੀਬਨ ਵੱਖ-ਵੱਖ ਥਾਣੇ ਸੋਲਾਂ ਮੁਕੱਦਮੇ ਦਰਜ ਨੇ।
ਹੂੰ, ਕਿਸੇ ਗੈਂਗ ਨਾਲ ਵੀ ਇਹ ਅਹ, ਸੰਬੰਧ ਹੈ ਜੀ?
ਹਾਂਜੀ ਹਾਂਜੀ ਇਹ ਕਾਫੀ ਵੱਡੇ ਗੈਂਗ ਨਾਲ ਸੰਬੰਧ ਰੱਖਦਾ ਆ, ਜਿਹਦੇ ਬਾਰੇ ਅਸੀਂ ਪ- ਜੇ ਡੂੰਘਾਈ ਨਾਲ ਜਿਹੜੀ ਪੜਤਾਲ ਕਰ ਰਹੇ ਹਾਂ ਅਸੀਂ।
ਟੋਟਲ ਕਿੰਨੇ ਸੀਗੇ ਜੀ ਦੋਸ਼ੀ ਇਸ ਮਾਮਲੇ 'ਚ?
ਟੋਟਲ ਅੱਠ ਦੋਸ਼ੀ ਸੀਗੇ, ਜਿਨ੍ਹਾਂ ਦੇ ਸੱਤ ਤਾਂ ਸਜ਼ਾ ਹੋ ਗਈ ਸੀਗੀ ਤੇ ਇਹ ਭੱਜ ਗਿਆ ਸੀਗਾ ਅੱਠਵਾਂ ਜਿਹੜਾ। ਇਹਦੀ ਹੁਣ ਪੀਓ ਪ੍ਰੋਸੀਡਿੰਗ ਚੱਲਦੀ ਸੀ, ਉਹ ਮੁਕੰਮਲ ਹੋ ਗਈ ਆ, ਇਹਦੀ ਅਰੈਸਟ ਪਾ ਲਈ ਹੈ ਜੀ।
ਰਿਮਾਂਡ ਵਗੈਰਾ ਵੀ ਹੈ ਜੀ ਹੁਣ?
ਅ, ਨਹੀਂ, ਇਹਦਾ ਰਿਮਾਂਡ ਅ, ਮਤਲਬ ਕਿ ਇੱਕ ਦਿਨ ਦਾ ਹੀ ਸਾਨੂੰ ਮਿਲਿਆ ਸੀਗਾ। ਹੁਣ ਇਹਦਾ ਜਿਹੜਾ ਵਾਪਸ ਇਹਨੂੰ ਫੇਰ ਬਾੜਮੇਰ ਜੇਲ੍ਹ 'ਚ ਹੀ ਬੰਦ ਕਰਵਾਤਾ।
ਗੁਰਾਇਆ ਪੁਲਿਸ ਨੇ ਦਸ ਸਾਲ ਪਹਿਲਾਂ ਗੁਰਾਇਆ ਦੇ ਪਿੰਡ ਢੇਸੀਆਂ ਕਾਹਨਾਂ ਵਿਖੇ ਹੋਏ ਕਤਲ ਕੇਸ ਵਿੱਚ ਲੋੜੀਂਦੇ ਅੱਠਵੇਂ ਦੋਸ਼ੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਦੀ ਗ੍ਰਿਫਤਾਰੀ ਦਿਖਾਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ, ਸਾਲ ਦੋ ਹਜ਼ਾਰ ਪੰਦਰਾਂ ਵਿੱਚ ਢੇਸੀਆਂ ਕਾਹਨਾਂ ਪਿੰਡ ਦੇ ਆੜ੍ਹਤੀਆ ਨਰਿੰਦਰ ਸਿੰਘ ਨਿੰਦਰ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਸੱਤ ਲੋਕਾਂ ਦੇ ਖਿਲਾਫ ਕਤਲ ਕੇਸ ਸਮੇਤ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕੀਤਾ ਗਿਆ ਸੀ, ਜਿਨ੍ਹਾਂ ਵਿੱਚ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਜਿਨ੍ਹਾਂ ਨੂੰ ਸਜ਼ਾ ਵੀ ਹੋ ਗਈ ਹੈ। ਇਸ ਮਾਮਲੇ ਵਿੱਚ ਭੁਪਿੰਦਰ ਸਿੰਘ ਉਰਫ ਭਿੰਦਾ ਵਾਸੀ ਡਵਿੰਡਾ ਹਰਿਆਣਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਭਗੌੜਾ ਚੱਲਿਆ ਆ ਰਿਹਾ ਸੀ, ਜੋ ਰਾਜਸਥਾਨ ਦੀ ਜੇਲ੍ਹ ਵਿੱਚ ਬੰਦ ਸੀ, ਜਿਸ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਸ ਦੀ ਗ੍ਰਿਫਤਾਰੀ ਪਾਈ ਗਈ ਹੈ।
ਕੀ ਮਾਮਲਾ ਸਾਰਾ, ਕਿਸ ਕੇਸ?
ਇੱਕ ਨਾ ਐਫ I R number ਉਣਹੱਤਰ ਬਟਾ ਪੰਦਰਾਂ, ਤਿੰਨ ਸੌ ਦੋ ਆਈ ਪੀ ਸੀ ਤਹਿਤ ਜਿਹੜਾ ਹੈਗਾ ਥਾਣਾ ਗੁਰਾਇਆਂ ਦੇ ਵਿੱਚ ਦੋ ਹਜ਼ਾਰ ਪੰਦਰਾਂ 'ਚ ਮੁਕੱਦਮਾ ਦਰਜ ਹੋਇਆ ਸੀਗਾ। ਇਹਦੇ ਵਿੱਚ ਜਿਹੜੇ ਅੱਠ ਦੋਸ਼ੀ ਸੀਗੇ, ਜਿਨ੍ਹਾਂ 'ਚ ਇੱਕ ਦੋਸ਼ੀ ਭੁਪਿੰਦਰ ਸਿੰਘ ਏਰੀਅਸ ਭਿੰਦਾ, ਵਾਸੀ ਡਵਿੰਡਾ ਹਰਿਆਣਾ ਹੁਸ਼ਿਆਰ ਅ, ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀਗਾ। ਇਹਨਾਂ ਨੇ ਇੱਥੇ ਨਰਿੰਦਰ ਸਿੰਘ ਏਰੀਅਸ ਨਿੰਦਾ, ਵਾਸੀ ਕਾਹਨਾ ਢੇਸੀਆਂ ਦਾ ਇਹਦਾ ਕਤਲ ਕੀਤਾ ਸੀ, ਆੜ੍ਹਤੀਆ ਸੀਗਾ। ਉਹਦੇ ਵਿੱਚ ਇਹ ਬਾਕੀਆਂ ਨੂੰ ਸਜ਼ਾ ਹੋ ਗਈ ਸੀਗੀ। ਇਹ ਬੰਦਾ ਜਿਹੜਾ ਉੱਥੋਂ ਜਿਹੜਾ ਸਜ਼ਾ ਹੋਣ ਤੋਂ ਪਹਿਲਾਂ ਜਿਹੜਾ ਦੌੜ ਗਿਆ ਸੀਗਾ, ਭੱਜ ਗਿਆ ਸੀਗਾ। ਤੇ ਇਹ ਸਾਡਾ ਪੀਓ ਚੱਲਿਆ ਆ ਰਿਹਾ ਸੀਗਾ, ਜਿਹੜਾ ਹੁਣ ਇਹ ਬੰਦਾ ਆਪਣੇ ਬਾੜਮੇਰ ਜੇਲ੍ਹ ਜਿਹੜੀ ਹੈਗੀ ਆ ਰਾਜਸਥਾਨ ਦੇ ਵਿੱਚ ਬੰਦ ਸੀਗਾ, ਜਿੱਥੋਂ ਅਸੀਂ ਲਿਆ ਕੇ ਇਹਨੂੰ ਪ੍ਰੋਟੈਕਸ਼ਨ ਵਾਰੰਟ ਤੇ ਤੇ ਇਹਦੀ ਇਹਨੂੰ ਗ੍ਰਿਫਤਾਰ ਕੀਤਾ ਆ। ਇਹਦੀ ਕੱਲ੍ਹ ਅਸੀਂ ਅਰੈਸਟ ਪਾਈ ਆ। ਇਹ ਸਾਡਾ ਪੀਓ ਖਾਤੇ 'ਚ ਬੋਲਦਾ ਸੀਗਾ ਔਰ ਇਹਦੇ ਖਿਲਾਫ ਤਕਰੀਬਨ ਵੱਖ-ਵੱਖ ਥਾਣੇ ਸੋਲਾਂ ਮੁਕੱਦਮੇ ਦਰਜ ਨੇ।
ਹੂੰ ਕਿਸੇ ਗੈਂਗ ਨਾਲ ਵੀ ਇਹ ਅਹ, ਸੰਬੰਧ ਹੈ ਜੀ?
ਹਾਂਜੀ ਹਾਂਜੀ ਇਹ ਇਹ ਕਾਫੀ ਵੱਡੇ ਗੈਂਗ ਨਾਲ ਸੰਬੰਧ ਰੱਖਦਾ ਆ, ਜਿਹਦੇ ਬਾਰੇ ਅਸੀਂ ਪ- ਡੂੰਘਾਈ ਨਾਲ ਜਿਹੜੀ ਪੜਤਾਲ ਕਰ ਰਹੇ ਹਾਂ ਅਸੀਂ।
ਟੋਟਲ ਕਿੰਨੇ ਸੀਗੇ ਜੀ ਦੋਸ਼ੀ ਇਸ ਮਾਮਲੇ 'ਚ?
ਟੋਟਲ ਅੱਠ ਦੋਸ਼ੀ ਸੀਗੇ, ਜਿਨ੍ਹਾਂ ਦੇ ਸੱਤ ਤਾਂ ਸਜ਼ਾ ਹੋ ਗਈ ਸੀਗੀ ਤੇ ਇਹ ਭੱਜ ਗਿਆ ਸੀਗਾ ਅੱਠਵਾਂ ਜਿਹੜਾ। ਇਹਦੀ ਹੁਣ ਪੀਓ ਪ੍ਰੋਸੀਡਿੰਗ ਚੱਲਦੀ ਸੀ, ਉਹ ਮੁਕੰਮਲ ਹੋ ਗਈ ਆ, ਇਹਦੀ ਅਰੈਸਟ ਪਾ ਲਈ ਹੈ ਜੀ।
ਰਿਮਾਂਡ ਵਗੈਰਾ ਵੀ ਹੈ ਜੀ ਹੁਣ?
ਅ, ਨਹੀਂ, ਇਹਦਾ ਰਿਮਾਂਡ ਅ, ਮਤਲਬ ਕਿ ਇੱਕ ਦਿਨ ਦਾ ਹੀ ਸਾਨੂੰ ਮਿਲਿਆ ਸੀਗਾ। ਹੁਣ ਇਹਦਾ ਜਿਹੜਾ ਵਾਪਸ ਇਹਨੂੰ ਫੇਰ ਬਾੜਮੇਰ ਜੇਲ੍ਹ 'ਚ ਹੀ ਬੰਦ ਕਰਵਾਤਾ।